ਬਿਕਰਮ ਸਿੰਘ ਮਜੀਠੀਆ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹੁਣ ਆਪਣੇ ਸਵਾਲਾਂ ਦੇ ਵਿੱਚ ਘੇਰਿਆ ਹੈ ਤੇ ਦੂਜੇ ਪਾਸੇ ਈਡੀ ਦਾ ਸੰਮਣ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਠੁਕਰਾ ਦਿੱਤਾ ਹੈ ਤੇ ਕਿਹਾ ਹੈ ਕਿ ਇਹ ਜਿਹੜਾ ਸੰਮਣ ਹੈ, ਇਹ ਗੈਰ ਕਾਨੂੰਨੀ ਆ। ਹੁਣ ਮਜੀਠੀਆ ਦੇ ਵੱਲੋਂ ਸਵਾਲ ਜਿਹੜੇ ਆਮ ਆਦਮੀ ਪਾਰਟੀ ਨੂੰ ਕੀਤੇ ਜਾ ਰਹੇ ਨੇ ਤੇ ਹੁਣ ਮੁੜ ਸਵਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਘਿਰ ਗਈ ਹੈ ਤੇ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਕੀ ਦੇਸ਼ ਵਿੱਚ ਤੁਹਾਡੇ ਲਈ ਕਾਨੂੰਨ ਵੱਖਰਾ ਹੈ, ਸਾਡੇ ਲਈ ਵੱਖਰਾ? ਅਰਵਿੰਦ ਕੇਜਰੀਵਾਲ ਜੀ, ਆਪ ਦੇ ਆਗੂ ਨੂੰ ਸੰਮਣ ਜਾਰੀ ਹੋਣ ਉਹ ਬਣ ਜਾਂਦੇ ਨੇ ਗੈਰ ਕਾਨੂੰਨੀ, ਪਰ ਜੇ ਪੰਜਾਬ 'ਚ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਸੰਮਣ ਆਉਣ ਤਾਂ ਉਹ ਕਿਸੇ ਕਾਰਨ ਨਾ ਜਾ ਸਕਣ ਤਾਂ ਤੁਸੀਂ ਆਖਦੇ ਹੋ ਡਰ ਗਏ। ਜਨਾਬ ਨੇ ਤਾਂ ਮੇਰੇ ਕੋਲੋਂ ਮਾਫੀ ਵੀ ਮੰਗੀ, ਇਸ ਕਰਕੇ ਤੁਹਾਡੀ ਮੈਂ ਕਦਰ ਕਰਦਾ ਹਾਂ ਕਿ ਸੱਚਾਈ ਦਾ ਸਾਥ ਦਿੱਤਾ। ਮਗਰ ਪੰਜਾਬ 'ਚ ਪੁਲਿਸ ਦਾ ਸਿਆਸੀਕਰਨ ਇਸ ਹੱਦ ਤੱਕ ਹੈ ਕਿ ਪੰਜਵੀਂ ਸਿੱਟ ਬਣ ਗਈ। ਜਿਹੜੀ ਸਿੱਟ ਭਗਵੰਤ ਮਾਨ ਦੇ ਆਖੇ 'ਚ ਨਹੀਂ ਚੱਲਦੀ, ਉਹ ਇਸ ਨੂੰ ਪਰਵਾਹ ਨਹੀਂ। ਸੋ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਹਾਂ ਕਿ ਸਿੱਟ ਦੇ ਚੇਅਰਮੈਨ ਤੁਸੀਂ ਹੀ ਬਣ ਜਾਓ। ਇੱਥੇ ਰੱਜ ਕੇ ਸਿਆਸਤ ਕੀਤੀ ਜਾ ਰਹੀ ਹੈ। ਤੁਹਾਡੇ ਬੁਲਾਰੇ ਮੇਰੇ ਬਾਰੇ ਰੌਲਾ ਪਾਉਂਦੇ ਕਿ ਡਰ ਗਿਆ, ਮਗਰ ਅਸੀਂ ਨਾ ਤਾਂ ਤੁਹਾਡੇ ਵਾਂਗੂ ਵਿਪਾਸਨਾ 'ਚ ਜਾਈਏ ਤੇ ਨਾ ਹੀ ਕਿਤੇ ਜਾ ਕੇ ਲੁਕੀਏ। ਠੋਕ ਕੇ ਲੜਾਈ ਲੜ ਰਹੇ ਹਾਂ, ਲੜਦੇ ਰਹਾਂਗੇ। ਕੇਜਰੀਵਾਲ ਜੀ, ਜੇ ਈਡੀ ਤੋਂ ਡਰ ਲੱਗਦਾ ਹੈ ਤਾਂ ਦਾਸ ਤੁਹਾਨੂੰ ਛੱਡ ਕੇ ਆਉਂਦੇ, ਘਬਰਾਓ ਨਾ। ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ, ਇਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਈਡੀ ਦੇ ਸੰਮਣ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਠੁਕਰਾ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਅੱਜ ਉਹ ਪੇਸ਼ ਨਹੀਂ ਹੋਏ ਅਤੇ ਉੱਥੇ ਹੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਸੰਮਣ ਹੈ ਗੈਰ ਕਾਨੂੰਨੀ ਹੈ। ਤੇ ਹੁਣ ਬਿਕਰਮ ਸਿੰਘ ਮਜੀਠੀਆ ਨੇ ਮੁੜ ਤੋਂ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਭਗਵੰਤ ਮਾਨ ਦੇ ਉੱਤੇ ਸਵਾਲ ਚੁੱਕੇ ਨੇ ਤੇ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਇਹ ਵੀ ਗੱਲ ਕਹੀ ਹੈ ਕਿ ਜੇਕਰ ਡਰ ਲੱਗਦਾ ਹੈ ਤਾਂ ਅਸੀਂ ਛੱਡ ਕੇ ਆਈਏ, ਘਬਰਾਓ ਨਾ। ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਘਬਰਾਓ ਨਾ, ਅਸੀਂ ਬਾਂਹ ਫੜ ਕੇ ਤੁਹਾਨੂੰ ਛੱਡ ਆਉਂਦੇ ਹਾਂ ਤੇ ਸਿੱਟ ਦੇ ਮੁਖੀ ਭਗਵੰਤ ਮਾਨ ਤੁਸੀਂ ਹੀ ਬਣ ਜਾਓ, ਕਿਉਂਕਿ ਸਿਆਸਤ ਤਾਂ ਚੱਲ ਹੀ ਰਹੀ ਹੈ। ਇਹ ਜਿਹੜੇ ਬਿਆਨ ਨੇ ਬਿਕਰਮ ਸਿੰਘ ਮਜੀਠੀਆ ਨੇ ਦਿੱਤੇ ਨੇ ਅਤੇ ਈਡੀ ਦੇ ਸੰਮਣ ਨੂੰ ਲੈ ਕੇ ਲਗਾਤਾਰ ਹੁਣ ਸਵਾਲ ਹੈ ਜਿਹੜੇ ਉਹ ਕੀਤੇ ਜਾ ਰਹੇ ਨੇ। ਬਿਕਰਮ ਸਿੰਘ ਮਜੀਠੀਆ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹੁਣ ਆਪਣੇ ਸਵਾਲਾਂ ਦੇ ਵਿੱਚ ਘੇਰਿਆ ਹੈ ਤੇ ਦੂਜੇ ਪਾਸੇ ਈਡੀ ਦਾ ਸੰਮਣ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਠੁਕਰਾ ਦਿੱਤਾ ਹੈ ਤੇ ਕਿਹਾ ਹੈ ਕਿ ਇਹ ਜਿਹੜਾ ਸੰਮਣ ਹੈ, ਇਹ ਗੈਰ ਕਾਨੂੰਨੀ ਆ। ਹੁਣ ਮਜੀਠੀਆ ਦੇ ਵੱਲੋਂ ਸਵਾਲ ਜਿਹੜੇ ਆਮ ਆਦਮੀ ਪਾਰਟੀ ਨੂੰ ਕੀਤੇ ਜਾ ਰਹੇ ਨੇ ਤੇ ਹੁਣ ਮੁੜ ਸਵਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਘਿਰ ਗਈ ਹੈ ਤੇ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਕੀ ਦੇਸ਼ ਵਿੱਚ ਤੁਹਾਡੇ ਲਈ ਕਾਨੂੰਨ ਵੱਖਰਾ ਹੈ, ਸਾਡੇ ਲਈ ਵੱਖਰਾ? ਅਰਵਿੰਦ ਕੇਜਰੀਵਾਲ ਜੀ, ਆਪ ਦੇ ਆਗੂ ਨੂੰ ਸੰਮਣ ਜਾਰੀ ਹੋਣ ਉਹ ਬਣ ਜਾਂਦੇ ਨੇ ਗੈਰ ਕਾਨੂੰਨੀ, ਪਰ ਜੇ ਪੰਜਾਬ 'ਚ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਸੰਮਣ ਆਉਣ ਤਾਂ ਉਹ ਕਿਸੇ ਕਾਰਨ ਨਾ ਜਾ ਸਕਣ ਤਾਂ ਤੁਸੀਂ ਆਖਦੇ ਹੋ ਡਰ ਗਏ। ਜਨਾਬ ਨੇ ਤਾਂ ਮੇਰੇ ਕੋਲੋਂ ਮਾਫੀ ਵੀ ਮੰਗੀ, ਇਸ ਕਰਕੇ ਤੁਹਾਡੀ ਮੈਂ ਕਦਰ ਕਰਦਾ ਹਾਂ ਕਿ ਸੱਚਾਈ ਦਾ ਸਾਥ ਦਿੱਤਾ। ਮਗਰ ਪੰਜਾਬ 'ਚ ਪੁਲਿਸ ਦਾ ਸਿਆਸੀਕਰਨ ਇਸ ਹੱਦ ਤੱਕ ਹੈ ਕਿ ਪੰਜਵੀਂ ਸਿੱਟ ਬਣ ਗਈ। ਜਿਹੜੀ ਸਿੱਟ ਭਗਵੰਤ ਮਾਨ ਦੇ ਆਖੇ 'ਚ ਨਹੀਂ ਚੱਲਦੀ, ਉਹ ਇਸ ਨੂੰ ਪਰਵਾਹ ਨਹੀਂ। ਸੋ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਹਾਂ ਕਿ ਸਿੱਟ ਦੇ ਚੇਅਰਮੈਨ ਤੁਸੀਂ ਹੀ ਬਣ ਜਾਓ। ਇੱਥੇ ਰੱਜ ਕੇ ਸਿਆਸਤ ਕੀਤੀ ਜਾ ਰਹੀ ਹੈ। ਤੁਹਾਡੇ ਬੁਲਾਰੇ ਮੇਰੇ ਬਾਰੇ ਰੌਲਾ ਪਾਉਂਦੇ ਕਿ ਡਰ ਗਿਆ, ਮਗਰ ਅਸੀਂ ਨਾ ਤਾਂ ਤੁਹਾਡੇ ਵਾਂਗੂ ਵਿਪਾਸਨਾ 'ਚ ਜਾਈਏ ਤੇ ਨਾ ਹੀ ਕਿਤੇ ਜਾ ਕੇ ਲੁਕੀਏ। ਠੋਕ ਕੇ ਲੜਾਈ ਲੜ ਰਹੇ ਹਾਂ, ਲੜਦੇ ਰਹਾਂਗੇ। ਕੇਜਰੀਵਾਲ ਜੀ, ਜੇ ਈਡੀ ਤੋਂ ਡਰ ਲੱਗਦਾ ਹੈ ਤਾਂ ਦਾਸ ਤੁਹਾਨੂੰ ਛੱਡ ਕੇ ਆਉਂਦੇ, ਘਬਰਾਓ ਨਾ। ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ ਇਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਈਡੀ ਦੇ ਸਮਨ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਠੁਕਰਾ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਅੱਜ ਉਹ ਪੇਸ਼ ਨਹੀਂ ਹੋਏ ਅਤੇ ਉੱਥੇ ਹੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਸਮਨ ਹੈ ਗੈਰ ਕਾਨੂੰਨੀ ਹੈ। ਤੇ ਹੁਣ ਬਿਕਰਮ ਸਿੰਘ ਮਜੀਠੀਆ ਨੇ ਮੁੜ ਤੋਂ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਭਗਵੰਤ ਮਾਨ ਦੇ ਉੱਤੇ ਸਵਾਲ ਚੁੱਕੇ ਨੇ ਤੇ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਇਹ ਵੀ ਗੱਲ ਕਹੀ ਹੈ ਕਿ ਜੇਕਰ ਡਰ ਲੱਗਦਾ ਹੈ ਤਾਂ ਅਸੀਂ ਛੱਡ ਕੇ ਆਈਏ, ਘਬਰਾਓ ਨਾ। ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਘਬਰਾਓ ਨਾ, ਅਸੀਂ ਬਾਂਹ ਫੜ ਕੇ ਤੁਹਾਨੂੰ ਛੱਡ ਆਉਂਦੇ ਹਾਂ ਤੇ ਸਿੱਟ ਦੇ ਮੁਖੀ ਭਗਵੰਤ ਮਾਨ ਤੁਸੀਂ ਹੀ ਬਣ ਜਾਓ, ਕਿਉਂਕਿ ਸਿਆਸਤ ਤਾਂ ਚੱਲ ਹੀ ਰਹੀ ਹੈ। ਇਹ ਜਿਹੜੇ ਬਿਆਨ ਨੇ ਬਿਕਰਮ ਸਿੰਘ ਮਜੀਠੀਆ ਨੇ ਦਿੱਤੇ ਨੇ ਅਤੇ ਈਡੀ ਦੇ ਸੰਮਣ ਨੂੰ ਲੈ ਕੇ ਲਗਾਤਾਰ ਹੁਣ ਸਵਾਲ ਹੈ ਜਿਹੜੇ ਉਹ ਕੀਤੇ ਜਾ ਰਹੇ ਨੇ।